ਸੋ ਨਿਹਾਲ। ਵਾਹਿਗੁਰੂ ਜੀ ਕਾ।
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਦੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਸੋ ਨਿਹਾਲ। ਵਾਹਿਗੁਰੂ ਜੀ ਕਾ।
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਦੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਸੋ ਨਿਹਾਲ। ਵਾਹਿਗੁਰੂ ਜੀ ਕਾ।
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਦੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਸੋ ਨਿਹਾਲ। ਵਾਹਿਗੁਰੂ ਜੀ ਕਾ।
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਦੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਸੋ ਨਿਹਾਲ। ਵਾਹਿਗੁਰੂ ਜੀ ਕਾ।
ਇਹ ਬੱਚੀ ਦਾ ਘਰ ਬਣਦਾ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ। ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਦੇ ਸਾਧ ਸੰਗਤ ਦੇ ਮਨ ਨੂੰ ਭਾਵੇ।
ਸੋ ਨਿਹਾਲ। ਵਾਹਿਗੁਰੂ ਜੀ ਕਾ।
ਇਹ ਬੱਚੀ ਦਾ ਘਰ ਬਣਦਾ।
ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ, ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਾਵੇ, ਸਾਧ ਸੰਗਤ ਦੇ ਮਨ ਨੂੰ ਭਾਵੇ।
ਸੋ ਨਿਹਾਲ। ਵਾਹਿਗੁਰੂ ਜੀ ਕਾ
ਇਹ ਬੱਚੀ ਦਾ ਘਰ ਬਣਦਾ ਪਿਆ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ, ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਾਵੇ, ਸਾਧ ਸੰਗਤ ਦੇ ਮਨ ਨੂੰ ਭਾਵੇ।
ਵਾਹਿਗੁਰੂ ਸੋ ਨਿਹਾਲ। ਵਾਹਿਗੁਰੂ ਜੀ ਕਾ
ਇਹ ਬੱਚੀ ਦਾ ਘਰ ਬਣਦਾ ਪਿਆ। ਆ ਲੈ, ਚੱਲ ਲਾਡੋ, ਬਣ ਗਿਆ ਘਰ ਹੁਣ, ਹੈਂ? ਹਾਂ। ਆ ਲੈ, ਇਹ ਦੋਵੇਂ
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਬਾਬਾ ਹਾਕਮ ਸਿੰਘ ਦੇ ਮਨ ਨੂੰ ਭਾਵੇ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਨਿਹਾਲ ਜਾਵੇ, ਸਾਧ ਸੰਗਤ ਦੇ ਮਨ ਨੂੰ ਭਾਵੇ।
ਵਾਹਿਗੁਰੂ, ਵਾਹਿਗੁਰੂ।